ਪਿਆਰੇ ਜੀ, ਮਾਨ ਸਰੋਵਰਾਂ ਚੋਂ, ਪਿਆਰੇ ਜੀ ਮਾਨ ਸਰੋਵਰਾਂ ਚੋਂ, ਪਿਆਰੇ ਜੀ ਮਾਨ ਸਰੋਵਰਾਂ, ਪਿਆਰੇ ਜੀ ਮਾਨ ਸਰੋਵਰਾਂ ਚੋਂ। ਮੋਤੀ ਚੁਗਦੇ ਨੇ ਹੰਸ ਪਿਆਰੇ, ਚੁਗਦੇ ਨੇ ਹੰਸ ਪਿਆਰੇ, ਚੁਗਦੇ ਨੇ ਹੰਸ ਪਿਆਰੇ, ਮੋਤੀ ਚੁਗਦੇ ਨੇ ਹੰਸ ਪਿਆਰੇ। ਚੁਗਦੇ ਨੇ ਹੰਸ ਪਿਆਰੇ, ਮੋਤੀ ਚੁਗਦੇ ਨੇ ਹੰਸ ਪਿਆਰੇ, ਚੁਗਦੇ ਨੇ ਹੰਸ ਪਿਆਰੇ, ਚੁਗਦੇ ਨੇ ਹੰਸ ਪਿਆਰੇ।
ਪਿਆਰੇ ਜੀ ਮਾਨ ਸਰੋਵਰਾਂ ਚੋਂ, ਪਿਆਰੇ ਜੀ ਮਾਨ ਸਰੋਵਰਾਂ ਚੋਂ। ਮੋਤੀ ਚੁਗਦੇ ਨੇ ਹੰਸ ਪਿਆਰੇ, ਮਾਨ ਸਰੋਵਰਾਂ ਚੋਂ ਮੋਤੀ ਚੁਗਦੇ ਨੇ ਹੰਸ ਪਿਆਰੇ, ਮਾਨ ਸਰੋਵਰਾਂ ਚੋਂ। ਸਰਵਰ ਹੰਸ ਤੁਰੇ ਹੀ ਮੇਲਾ ਹਸਮੇ ਮੈਂ ਪਾਣਾ, ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ।
ਮਤ ਸੁਮਤ ਤੇਰੇ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਥੇਦਾਰ ਮੱਖਣ Singh ਜੀਆਂ ਨੇ ਮੈਨੂੰ ਚਾਰ ਵਜੇ ਦਾ ਸਮਾਂ ਦਿੱਤਾ ਆ, ਮਿੰਟ ਰਹਿੰਦੇ ਨੇ ਦਸ, ਤੇ ਮੈਂ ਕੋਈ ਭੂਮਿਕਾ ਛੇੜਾਂ ਤੇ ਉਹ ਸੰਪੂਰਨ ਵੀ ਨਹੀਂ ਹੋਣੀ, ਤੇ ਇਸ ਕਰਕੇ ਸੰਗਤ ਜੀ ਥੋੜੇ ਸਮੇਂ ਨੂੰ ਬਹੁਤਾ ਕਰਕੇ ਜਾਣਿਓ। ਆਪ ਜੀ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ Sahib ਸੱਚੇ ਪਾਤਸ਼ਾਹ ਗਰੀਬ ਨਵਾਜ਼ ਦੇ ਪਾਵਨ ਪਹਿਲੇ ਪ੍ਰਕਾਸ਼ ਦੇ ਦਿਹਾੜੇ ਦੇ ਸੰਬੰਧ ਵਿੱਚ ਬਹੁਤ ਕੁਝ ਸੁਣਿਆ, ਵਿਦਵਾਨਾਂ ਤੋਂ ਸੁਣਿਆ। ਇਹ ਹਾਜ਼ਰੀਆਂ ਨੇ ਗੁਰਮੁਖੋ ਆਪਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ। ਸੋ ਗੁਰਮੁਖ ਪਿਆਰਿਓ, ਸ਼੍ਰੀਮਾਨ ਭਾਈ ਗੁਰਦਾਸ Sahib ਜੀ ਇੱਕ ਵਚਨ ਕਰਦੇ ਨੇ, ਕਹਿੰਦੇ ਜੈਸੇ ਤਉ ਸਕਲ ਨਿਧ ਪੂਰਨ ਸਮੁੰਦਰ ਵਿਖੈ, ਹੰਸ ਮਰ ਜੀਵਾ ਨਿਹਚੇ ਪ੍ਰਸਾਦ ਪਾਵਈ। ਜੋ ਆਪਾਂ ਮੰਗਲ ਰੂਪ ਦੇ ਅੰਦਰ ਪਹਿਲੋਂ ਧਾਰਨਾ ਪੜ੍ਹੀ ਹੈ, ਮਾਨ ਸਰੋਵਰ ਦਾ ਤੇ ਹੰਸ ਦਾ ਬਹੁਤ ਹੀ ਵੱਡਾ ਸੁਮੇਲ ਹੈ। ਮਾਨਸਰ ਤੇ ਹੰਸ ਜਿਹੜੇ ਨੇ ਉਹ ਰਹਿੰਦੇ ਆ, ਤੇ ਹੰਸਾਂ ਦਾ ਖਾਣਾ ਹੈ ਜੀ ਹੀਰੇ ਮੋਤੀ। ਇਸੇ ਤਰ੍ਹਾਂ ਸ਼੍ਰੀਮਾਨ ਭਾਈ ਗੁਰਦਾਸ Sahib ਜੀ ਕਹਿੰਦੇ ਸ੍ਰੀ ਗੁਰੂ ਗ੍ਰੰਥ Sahib ਸੱਚੇ ਪਾਤਸ਼ਾਹ ਅੰਮ੍ਰਿਤ ਸਰੋਵਰ ਹੈ, ਔਰ ਇਸ ਵਿੱਚ ਚੁੱਭੀਆਂ ਲਾਉਣ ਵਾਲੇ ਜਿਹੜੇ ਗੁਰਮੁਖ ਨੇ ਉਹ ਹੰਸ ਹਨ। ਸੇਵਕ ਗੁਰਮੁਖ ਖੋਜਿਆ ਸੇ ਹੰਸਲੇ ਨਾਮ ਲਹਨ। ਉਹਨਾਂ ਦਾ ਨਾਮ ਹੰਸਾਂ ਵਿੱਚ ਆਉਂਦਾ ਹੈ ਜਿਹੜੇ ਸੇਵਕ ਸਤਿਗੁਰੂ Sahib ਜੀ ਦੇ ਪਾਵਨ ਸ਼ਬਦ ਦੀ ਆਰਾਧਨਾ ਕਰਦੇ ਨੇ, ਸ਼ਬਦ ਦੇ ਪੁਜਾਰੀ ਬਣਦੇ ਨੇ। ਭਾਈ ਗੁਰਦਾਸ Sahib ਜੀ ਕਹਿੰਦੇ ਜੈਸੇ ਤਉ ਸਕਲ ਨਿਧ ਪੂਰਨ ਸਮੁੰਦਰ ਵਿਖੈ, ਹੰਸ ਮਰ ਜੀਵਾ ਨਿਹਚੇ ਪ੍ਰਸਾਦ ਪਾਵਈ। ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ, ਖਨ ਵਾਰਾ ਖਨ ਜਗ ਵਿਖੇ ਪ੍ਰਗਟਾਵਈ। ਜੈਸੇ ਬਨ ਵਿਖੇ ਮਲਿਆਗਰ ਸੋਧਾ ਕਪੂਰ, ਸੋਧ ਕੈ ਸੁਭਾਸੀ ਸੁਬਾਸ ਬੈਸਾਵਈ। ਤੈਸੇ Gurbani ਵਿਖੈ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਕਹਿੰਦੇ ਪਾਵਨ ਪਵਿੱਤਰ ਅੰਮ੍ਰਿਤਮਈ ਜੋ ਬਾਣੀ ਹੈ, ਸਤਿਗੁਰੂ Sahib ਜੀ ਦੀ Gurbani ਹੈ, ਇਸ ਦੇ ਅੰਦਰ ਧਰਮ, ਅਰਥ, ਕਾਮ, ਮੋਕਸ਼ ਸਾਰੇ ਪਦਾਰਥ ਗੁਰਮੁਖੋ ਲਪਾ ਲਪ ਭਰੇ ਪਏ ਨੇ। ਬਸ਼ਰਤ ਹੈ ਕਿ ਤੂੰ ਹੰਸ ਦੀ ਨਿਆਈ ਢੰਡਾਊ ਬਣ ਕਰਕੇ ਡੂੰਘਾਈ ਦੇ ਵਿੱਚ ਜਾ। ਜਿਉਂ-ਜਿਉਂ ਡੂੰਘਾਈ ਦੇ ਵਿੱਚ ਜਾਵੇਂਗਾ ਸੰਗਤ ਜੀ, ਫਿਰ ਆਪਾ ਜਿਹੜਾ ਉੱਥੇ ਖਤਮ ਹੁੰਦਾ ਜਾਂਦਾ ਹੈ। ਉੱਥੇ ਆਪੇ ਦੀ ਗੱਲ ਖਤਮ ਹੋ ਕਰਕੇ ਉੱਥੇ ਸਤਿਗੁਰੂ ਨੂੰ ਪ੍ਰੈਣ ਹੋ ਜਾਂਦੇ ਨੇ ਉਹ ਗੁਰਮੁਖ। ਜਿਨ੍ਹਾਂ ਜਿਨ੍ਹਾਂ ਨੇ ਪਾਵਨ ਪਵਿੱਤਰ ਅੰਮ੍ਰਿਤਮਈ Gurbani ਦਾ ਆਸਰਾ ਲਿਆ ਹੈ ਭਾਈ, ਉਹਨਾਂ ਉਹਨਾਂ ਨੂੰ ਪਰਮੇਸ਼ਰ ਵਾਹਿਗੁਰੂ ਜੀ ਦਾ ਮਿਲਾਪ ਹੋਇਆ। ਦਰਅਸਲ ਸ੍ਰੀ ਗੁਰੂ ਗ੍ਰੰਥ Sahib ਸੱਚੇ ਪਾਤਸ਼ਾਹ ਮਹਾਰਾਜ ਆਪ ਨਿਰੰਕਾਰ ਸਭ ਰੂਪ ਹਨ, ਕਿਉਂਕਿ ਬਾਣੀ ਧੁਰ ਨਿਰੰਕਾਰ ਦੀ ਹੈ। ਮੱਧਮ ਸਾਡੇ ਗੁਰੂ ਸਾਹਿਬਾਨ ਜੀ ਦਾ ਮੁਖਾਰਬਿੰਦ ਹੈ। ਸਾਡੇ ਗੁਰੂ Sahib ਜੀ ਦੇ ਮੁਖਾਰਬਿੰਦ ਰਾਹੀਂ ਇਹ ਪਾਵਨ ਬਾਣੀ, ਜਿਹਨੂੰ ਸਤਿਗੁਰੂ ਜੀ ਨੇ Gurbani ਦੇ ਅੰਦਰ ਇਹ ਬਚਨ ਲਿਖੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਸਾਰੀਆਂ ਚਿੰਤਾਵਾਂ ਨੂੰ, ਦੁੱਖਾਂ ਨੂੰ ਖਤਮ ਕਰਨ ਵਾਲੀ ਬਾਣੀ ਹੈ। ਸੋ ਭਾਈ ਆਪ ਜੀ ਇਸ ਬਾਣੀ ਨੂੰ ਸ਼ਰਵਣ ਕਰ ਰਹੇ ਹੋ, ਇਹਦਾ ਤੁਹਾਨੂੰ ਕੀ ਕੀ ਫਲ ਮਿਲ ਸਕਦਾ ਹੈ? ਗੁਰੂ ਅਰਜਨ ਦੇਵ ਪਾਤਸ਼ਾਹ ਰਹਿਮਤਾਂ ਦੇ ਦਾਤੇ ਬਚਨ ਕਰਦੇ ਹਨ, ਖੇਮ Sant ਰਿੱਧ ਨਵ ਨਿੱਧ। ਖੇਮ ਕਹਿੰਦੇ ਨੇ ਰੱਖਿਆ ਨੂੰ। ਗੁਰੂ Sahib ਜੀ ਤੇਰੀ ਹਰ ਪ੍ਰਕਾਰ ਕਰਕੇ ਰੱਖਿਆ ਕਰਨਗੇ ਬਾਣੀ ਪੜ੍ਹਨ ਵਾਲਿਆ। ਤੂੰ ਬਾਣੀ ਨੂੰ ਆਪਣਾ ਆਧਾਰ, ਆਪਣਾ ਆਸਰਾ ਮੰਨ ਕਰਕੇ ਚੱਲਣਾ ਤਾਂ ਕਰ, ਪਰ ਗੁਰਮੁਖ ਪਿਆਰਿਓ, ਅਸੀਂ ਇੱਥੇ ਟਿਕਦੇ ਨਹੀਂ ਹਾਂ, ਅਸੀਂ ਟਿਕਦੇ ਨਹੀਂ ਇੱਥੇ। ਤੁਸੀਂ ਸ਼ਰਵਣ ਕਰਨ ਵਾਲੇ ਵੀ, ਤੇ ਮੈਨੂੰ ਇਹ ਵੀ ਗੱਲ ਕਹਿਣ ਦੀ ਇਜਾਜ਼ਤ ਦਿਓ, ਮੇਰੇ ਵਰਗੇ ਇਸ ਮਾਈਕ ਤੇ ਬੋਲਣ ਵਾਲੇ ਵੀ, ਜਿਨ੍ਹਾਂ ਨੂੰ Gurbani ਤੇ ਪੂਰਨ ਭਰੋਸਾ ਹੁੰਦਾ ਹੈ, ਉਹ ਫਿਰ ਇੱਧਰ ਉੱਧਰ ਨਹੀਂ ਝਾਕਦੇ। ਸ਼੍ਰੀਮਾਨ ਭਾਈ ਗੁਰਦਾਸ Sahib ਜੀ ਦੀ ਇੱਕ ਉਦਾਹਰਨ ਇੱਥੇ ਹੋਰ ਦਿੰਦਾ ਹਾਂ। ਭਾਈ ਗੁਰਦਾਸ Sahib ਜੀ ਬਚਨ ਕਰਦੇ ਹਨ, ਕਹਿੰਦੇ ਜੈਸੇ ਬਛਰਾ ਬਿਸ਼ਰ ਪਰੇ ਆਨ ਗਾਏ ਥਨ, ਦੁੱਧ ਤਨਾ ਪਾਨ ਕਰੈ ਮਾਰਤ ਹੈ ਲਾਤ ਕੀ। ਕਹਿੰਦੇ ਜਿਵੇਂ ਕੋਈ ਬਛਰਾ ਆਪਣੀ ਮਾਤਾ ਨੂੰ ਛੱਡ ਕੇ, ਗਊ ਨੂੰ ਛੱਡ ਕਰਕੇ ਦੂਸਰੀ ਗਊ ਤੋਂ ਦੁੱਧ ਪ੍ਰਾਪਤ ਕਰਨਾ ਚਾਹੇ ਕਿ ਉੱਥੋਂ ਵੀ ਮੈਨੂੰ ਦੁੱਧ ਮਿਲ ਜਾਵੇਗਾ, ਉੱਥੋਂ ਦੁੱਧ ਨਹੀਂ ਮਿਲਦਾ, ਉੱਥੋਂ ਲੱਤ ਮਿਲਦੀ ਹੈ। ਜੈਸੇ ਬਛਰਾ ਬਿਸ਼ਰ ਪਰੇ ਆਨ ਗਾਏ ਥਨ, ਦੁੱਧ ਤਨਾ ਪਾਨ ਕਰੈ ਮਾਰਤ ਹੈ ਲਾਤ ਕੀ। ਜੈਸੇ ਮਾਨ ਸਰ ਤਿਆਗ ਹੰਸ ਆਨ ਸਰ ਜਾਤ, ਮਿਲਤ ਨਾ ਮੁਕਤਾ ਫਲ ਭੁਗਤ ਜੋਗਾਤ ਕੀ। ਹੰਸ ਮਾਨਸਰ ਨੂੰ ਛੱਡ ਕਰਕੇ ਛੱਪੜਾਂ ਤੇ ਆ ਜਾਵੇ, ਉੱਥੋਂ ਹੀਰੇ ਮੋਤੀ ਨਹੀਂ ਮਿਲਣੇ, ਉੱਥੋਂ ਤਾਂ ਡੱਡਾਂ ਜਾਂ ਜੀਵ ਜਿਹੜੇ ਉਹ ਛੱਪੜ ਵਿੱਚ ਰਹਿੰਦੇ ਨੇ, ਜਾਲਾ ਮਿਲਣਾ, ਉਹ ਹੰਸ ਦਾ ਖਾਣਾ ਨਹੀਂ। ਤੀਸਰਾ ਬਚਨ ਕਰਦੇ ਨੇ, ਜੈਸੇ ਰਾਜ ਦਵਾਰ ਤਜ ਆਨ ਦਵਾਰ ਜਾਤ ਜਨ, ਹੋਤ ਮਾਨ ਭੰਗ ਮਹਿਮਾ ਨਾ ਕਾਹੂ ਬਾਤ ਕੀ। ਕਹਿੰਦੇ ਇੱਕ ਰਾਜੇ ਦਾ ਹੋਵੇ ਵਜ਼ੀਰ, ਉੱਥੇ ਉਹਨੂੰ ਵਿੱਤ ਮੰਤਰੀ ਦਾ ਹੋਵੇ ਅਹੁਦਾ, ਤੇ ਹੁਣ ਉਹ ਰਾਜੇ ਨਾਲ ਬਗਾਵਤ ਕਰਕੇ ਦੂਜੇ ਦੇਸ਼ ਵਿੱਚ ਜਾ ਕੇ ਕਹੇ ਮੈਨੂੰ ਉੱਥੇ ਵੀ ਉਹੀ ਅਹੁਦਾ ਮਿਲ ਜਾਵੇਗਾ, ਨਹੀਂ ਮਿਲੇਗਾ। ਜਿਹੜਾ ਉਹਦੇ ਰਾਜ ਦਵਾਰ ਦੇ ਵਿੱਚ ਉਹਦਾ ਸਤਿਕਾਰ ਸੀ, ਉਹ ਦੂਜੀ ਜਗ੍ਹਾ ਨਹੀਂ। ਤੈਸੇ ਗੁਰਸਿੱਖ ਆਨ ਦੇਵ ਕੀ ਸ਼ਰਨ ਜਾਤ, ਰਹਿਓ ਨਾ ਪਰਤ ਰਾਖ ਸਕਤ ਜੋਗਾਤ ਕੀ।
ਇਹ ਉਹਨਾਂ ਦੇ ਬੋਲ ਨੇ ਜਿਸ ਵਡਭਾਗੇ ਗੁਰਮੁਖ ਮਹਾਪੁਰਸ਼ ਨੇ, ਪੂਰਨ ਗੁਰਸਿੱਖ ਨੇ, ਬ੍ਰਹਮ ਗਿਆਨੀ ਨੇ ਇੱਕ ਇੱਕ ਪਾਵਨ Gurbani ਦਾ ਅੱਖਰ ਆਪਣੇ ਨੇਤਰਾਂ ਦੁਆਰਾ ਤੱਕਿਆ, ਇੱਕ ਇੱਕ ਪਾਵਨ Gurbani ਦਾ ਅੱਖਰ ਆਪਣੇ ਕੰਨਾਂ ਦੇ ਡੋਨਿਆਂ ਰਾਹੀਂ ਆਪਣੇ ਹਿਰਦੇ ਦੇ ਵਿੱਚ ਸੰਚਾਰ ਕੀਤਾ, ਇੱਕ ਇੱਕ ਅੱਖਰ ਆਪਣੀ ਰਸਨਾ ਤੋਂ ਬੋਲਿਆ ਤੇ ਹਰ ਜਸ ਲਿਖੈ ਬੇਅੰਤ ਸੋ ਹੈ ਸੇ ਹਥਾ, ਆਪਣੇ ਹਸਤ ਕਮਲਾਂ ਦੁਆਰਾ ਪਾਵਨ Gurbani ਨੂੰ ਲਿਖਣਾ ਕੀਤਾ। ਉਹ ਭਾਈ ਗੁਰਦਾਸ Sahib ਉਹ ਇਹ ਬਚਨ ਕਹਿੰਦੇ ਨੇ, ਕਹਿੰਦੇ ਤੈਸੇ ਗੁਰਸਿੱਖ ਆਨ ਦੇਵ ਕੀ ਸ਼ਰਨ ਜਾਤ। ਕਹਿੰਦੇ ਕਹਾਉਂਦਾ ਗੁਰੂ ਦਾ ਸਿੱਖ ਹੋਵੇ ਤੇ ਫਿਰਦਾ ਹੋਵੇ ਕਿਸੇ ਦੇਵੀ ਦੇਵਤੇ ਦੀ ਆਰਾਧਨਾ ਕਰਦਾ, ਕਹਿੰਦੇ ਉਸ ਪਾਪੀ ਨੂੰ ਵੀ ਕੋਈ ਰੱਖਣ ਵਾਲਾ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਰਪਾਨਾਂ ਵੀ ਪਾਈਆਂ ਆ, ਲਓ ਜੀ ਪਸ਼ੂ ਦੁੱਧ ਨਹੀਂ ਦਿੰਦੇ, ਚੱਲ ਪਏ ਜੀ ਅਸੀਂ ਕਿਸੇ ਨਾ ਕਿਸੇ ਪੀਰ ਦੇ ਦੁੱਧ ਲੈ ਕਰਕੇ। ਬਹੁਤ ਤੁਹਾਡੇ ਸਿੱਖੋ, ਤੁਹਾਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ। ਦੋ ਸੌ ਉਨਤਾਲੀ ਸਾਲ ਲੱਗੇ ਤੁਹਾਨੂੰ ਮਨੁੱਖ ਨੂੰ ਮਨੁੱਖ ਬਣਾਉਣ ਲੱਗਿਆ ਸਤਿਗੁਰੂ ਨੂੰ। ਉਸ ਤੋਂ ਬਾਅਦ ਪਾਵਨ ਪਵਿੱਤਰ Gurbani ਦਾ ਅੰਮ੍ਰਿਤ ਰੂਪੀ ਖਜ਼ਾਨਾ ਦਿੱਤਾ ਕਿ ਸਿੱਖਾ ਪੜ੍ਹ, ਖੋਜ ਇਸ ਨੂੰ, ਕਹਿ ਮੈਂ Gurbani ਆਧਾਰ ਹੈ, Gurbani ਲਾਗ ਰਹਾਓ। ਪਰ ਅਸੀਂ ਕੋਈ ਜਗ੍ਹਾ ਨਹੀਂ ਛੱਡੀ ਭਾਈ, ਕੋਈ ਜਗ੍ਹਾ ਨਹੀਂ ਛੱਡੀ। ਸਾਨੂੰ ਇਹ ਹੈ ਕਿ ਉੱਥੋਂ ਕੁਝ ਮਿਲ ਜਾਵੇਗਾ, ਉੱਥੋਂ ਕੁਝ ਮਿਲ ਜਾਵੇਗਾ। ਜਿਹਨੂੰ ਗੁਰੂ ਗ੍ਰੰਥ Sahib ਤੇ ਭਰੋਸਾ ਨਹੀਂ ਭਾਈ, ਉਹਨੂੰ ਕੋਈ ਹੋਰ ਦੇਣ ਵਾਲਾ ਵੀ ਨਹੀਂ ਕੁਝ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਤਿਹਾਸਕ ਪ੍ਰਮਾਣ ਦਵਾਂ ਤੁਹਾਨੂੰ, ਭਾਈ ਲਹਿਣਾ ਜਾਂ ਭਾਈ ਭਗੀਰਥ ਦਾ ਦੇ ਦਿੰਨੇ ਆ। ਮਲਸੀਹਾਂ ਵਿੱਚ ਆਖੀਐ ਭਾਗੀਰਥ ਕਾਲੀ ਗੁਣ ਗਾਵੈ। ਭਾਈ ਗੁਰਦਾਸ Sahib ਜੀ ਨੇ ਗਿਆਰ੍ਹਵੀਂ ਵਾਰ ਦੇ ਅੰਦਰ ਗੁਰਸਿੱਖਾਂ ਦਾ ਜ਼ਿਕਰ ਕੀਤਾ ਹੈ। ਮਲਸੀਹਾਂ ਨਗਰ ਦਾ ਸੀ ਭਾਈ ਭਗੀਰਥ। ਭਾਗੀਰਥ ਕਾਲੀ ਗੁਣ ਗਾਵੈ, ਦੇਵੀ ਦਾ ਉਪਾਸ਼ਕ ਸੀ। ਮੰਗਾਂ ਮੰਗਦੇ ਆ ਆਪਾਂ, ਜਿਹੜੀ ਚੀਜ਼ ਮੇਰੇ ਕੋਲੋਂ ਮੈਂ ਦੇ ਸਕਦਾ, ਜਿਹੜੀ ਚੀਜ਼ ਨਹੀਂ ਹੈ ਮੈਂ ਕਿੱਥੋਂ ਦਊਂਗਾ। ਇੱਕ ਬਚਨ ਰੱਖ ਦਿੱਤਾ ਕਿ ਮੈਨੂੰ ਮੋਕਸ਼ ਚਾਹੀਦਾ ਹੈ। ਮੋਕਸ਼ ਕਹਿੰਦੇ ਨੇ ਕਿ ਮੈਂ ਰੂਹ ਤੋਂ, ਮੇਰੀ ਜਿਸਮ ਤੋਂ ਰੂਹ ਦਾ ਸਦਾ ਵਾਸਤੇ ਛੁਟਕਾਰਾ ਹੋ ਜਾਵੇ। ਇਹ ਮੁਕਤੀ ਦੇ ਅਰਥ ਨੇ। ਮੁਕਤੀ ਸੰਸਕ੍ਰਿਤ ਦਾ ਸ਼ਬਦ ਹੈ। ਮੇਰੀ ਰੂਹ ਦਾ ਮੇਰੇ ਜਿਸਮ ਤੋਂ ਸਦਾ ਵਾਸਤੇ ਛੁਟਕਾਰਾ ਹੋ ਜਾਵੇ, ਮੈਂ ਇਹ ਚਾਹੁੰਦਾ ਹਾਂ। ਉਹ ਕਹਿੰਦੀ ਭਾਗੀਰਥ ਇਹ ਨਹੀਂ ਮੈਂ ਦੇ ਸਕਦੀ, ਇਹ ਨਹੀਂ ਮੈਂ ਦੇ ਸਕਦੀ। ਫਿਰ ਦੁਕਾਨ ਕਾਹਤੇ ਖੋਲੀ ਹੈ? ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੇ ਨਹੀਂ ਦੇ ਸਕਦੀ, ਮੈਂ ਤਾਂ ਬੜਾ ਝਾੜੂ ਲਾਇਆ, ਬੜੀਆਂ ਜੋਤਾਂ ਜਗਾਈਆਂ, ਕਹਿੰਦੀ ਭਾਗੀਰਥ, ਸੇਵਾ ਕਰਦਿਆਂ ਕਰਦਿਆਂ ਅਗਰ ਤੇਰੇ ਹਿਰਦੇ ਦੇ ਵਿੱਚ ਇਹ ਚਿਣਗ ਜਾਗ ਗਈ ਹੈ ਕਿ ਮੈਂ ਮੋਕਸ਼ ਚਾਹੁੰਦਾ ਹਾਂ, ਕਿਉਂਕਿ ਅਸੀਂ ਜਿਹੜੇ ਲੋਕ ਹਾਂ ਅਸੀਂ ਪਦਾਰਥਵਾਦੀਆਂ, ਪਦਾਰਥ ਲੈਣ ਵਾਸਤੇ ਆਉਂਦੇ ਹਾਂ। ਪਦਾਰਥ ਤੋਂ ਉੱਪਰ ਕੋਈ ਵਿਰਲੇ ਨੇ ਜਿਨ੍ਹਾਂ ਦੀ ਅਰਦਾਸ ਹੁੰਦੀ ਹੈ ਕਿ ਸਤਿਗੁਰੂ ਮੈਨੂੰ ਆਪਣੇ ਬਣਾ ਲੈ, ਜਿਹੋ ਜਿਹੇ ਮਰਜ਼ੀ ਭਾਣੇ ਵਿੱਚ ਬਣਾ ਲੈ, ਮੈਨੂੰ ਆਪਣਾ ਬਣਾ, ਮੈਨੂੰ ਡੋਲਣ ਨਾ ਦਈਂ। ਵਿਰਲੇ ਹੁੰਦੇ ਨੇ, ਬਾਕੀ ਤਾਂ ਮੇਰੇ ਵਰਗੇ ਬਸ ਮੰਗਾਂ ਮੰਗਣ ਵਾਸਤੇ ਆਉਂਦੇ ਹਨ। ਕਿੱਡੀਆਂ ਲੰਬੀਆਂ ਲੰਬੀਆਂ ਅਰਦਾਸਾਂ, ਕਈ ਵਾਰ ਤਾਂ ਅਸੀਂ ਰੌਲ ਵੀ ਬਦਲ ਦਿੰਦੇ ਹਾਂ, ਆਪਣੀ ਅਰਦਾਸ ਨਹੀਂ ਮੁੱਕਦੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰਮੁਖੋ ਭਾਗੀਰਥ, ਅਗਰ ਤੈਨੂੰ ਮੋਕਸ਼ ਚਾਹੀਦਾ ਹੈ, ਅਗਰ ਤੂੰ ਜਨਮ ਮਰਨ ਮਿਟਾਉਣਾ ਚਾਹੁੰਦਾ ਹੈ, ਮੇਰੇ ਵੱਸ ਦੀ ਗੱਲ ਨਹੀਂ। ਹਾਂ, ਨਿਰੰਕਾਰ ਪਰਮੇਸ਼ਰ ਜਿਹਦਾ ਕੋਈ ਆਕਾਰ ਨਹੀਂ ਹੈ, ਉਹਨੇ ਆਕਾਰ ਵਾਲੀ ਦੇਹ ਧਾਰਨ ਕੀਤੀ ਹੈ। ਉਹ ਕਿੱਥੇ ਹੈ? ਉਹ ਤੇਰੇ ਨਜ਼ਦੀਕ ਹੀ ਸੁਲਤਾਨਪੁਰ Sahib ਹੈ। ਉਹਨਾਂ ਦਾ ਕੀ ਨਾਮ ਹੈ? ਉਹ ਕਹਿੰਦੇ ਆ ਜਗਤ ਦੇ ਸਵਾਮੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੂੰ ਉਹਨਾਂ ਦੀ ਸ਼ਰਨ ਦੇ ਵਿੱਚ ਜਾ, ਉੱਥੋਂ ਤੈਨੂੰ ਮੋਕਸ਼ ਮਿਲ ਸਕਦਾ ਹੈ। ਭਾਈ ਲਹਿਣਾ Sahib ਜਦੋਂ ਆਏ ਸਨ, ਉਦੋਂ ਵੀ ਉਹ ਦੇਵੀ ਝਾੜੂ ਲਾ ਰਹੀ ਹੈ। ਸੰਗਤ ਜੀ, ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਗੁਰੂ ਘਰ ਦੇ ਅੰਦਰ ਵੱਡੇ ਵੱਡੇ ਇਹ ਅਵਤਾਰੀ ਪੁਰਸ਼ ਜਿਹੜੇ ਨੇ ਉਹ ਝਾੜੂ ਲਾਉਂਦੇ ਹਨ ਤੇ ਅਸੀਂ ਉਹਨਾਂ ਦੇ ਦਰਵਾਜ਼ਿਆਂ ਤੇ ਫਿਰਦੇ ਹਾਂ। ਸਾਨੂੰ ਗੁਰੂ ਨਾਨਕ ਤੇ ਭਰੋਸਾ ਨਹੀਂ ਹੈ, ਸਾਨੂੰ ਸ੍ਰੀ ਗੁਰੂ ਗ੍ਰੰਥ Sahib ਜੀ ਤੇ ਭਰੋਸਾ ਨਹੀਂ ਹੈ, ਸਾਨੂੰ ਗੁਰੂ ਗੋਬਿੰਦ ਸਿੰਘ Sahib ਜੀ ਤੇ ਭਰੋਸਾ ਨਹੀਂ ਹੈ। ਜਿਹਨੇ ਆਪਣਾ ਸਰਬੰਸ ਵਾਰ ਦਿੱਤਾ ਸੀ ਉਹਦੇ ਨਹੀਂ ਹੋਏ, ਅਸੀਂ ਹੋਰ ਕਿਹਦੇ ਹੋ ਜਾਵਾਂਗੇ? ਅਸੀਂ ਉਹਦੇ ਨਹੀਂ ਹੋਏ ਭਾਈ। ਅਸੀਂ ਤਾਂ ਉਹਨੂੰ ਵੀ ਅਲਵਿਦਾ ਕਹਿ ਕੇ ਪਿੱਠ ਦੇ ਕੇ ਐਂ ਫਿਰਦੇ ਆਂ ਭੱਜੇ। Punjab ਦੇ ਵਿੱਚ ਕਿੰਨੇ ਮੱਤ, ਕਿੰਨੀਆਂ ਜਗਾਵਾਂ ਬਣ ਚੁੱਕੀਆਂ ਨੇ। ਜਿਹੜਾ ਪਖੰਡੀ ਸਾਧ ਆਉਂਦਾ ਚੱਲ Punjab, ਜਿਹੜਾ ਪਖੰਡੀ ਸਾਧ ਆਉਂਦਾ ਚੱਲ Punjab. ਗੁਰਮੁਖ ਪਿਆਰਿਓ, ਤੁਹਾਨੂੰ ਗੁਰੂ ਨਾਲ ਤੋੜਿਆ ਜਾ ਰਿਹਾ, ਤੁਹਾਨੂੰ ਸਖਤ ਹੋਣਾ ਪਵੇਗਾ। Baba ਜੀ Ranjit Singh ਜੀ, Baba ਜੀ Bharpoor Singh ਜੀ ਇਹ ਗੁਰਮਤਿ ਸਮਾਗਮ ਕਿਉਂ ਕਰਦੇ ਨੇ ਕਿ ਸਿੱਖੋ ਜਾਗ ਪਾਓ, ਆਪਣੇ ਗੁਰੂ ਤੋਂ ਬਗੈਰ ਕਿਤੇ ਇੱਧਰ ਉੱਧਰ ਮੱਥੇ ਨਾ ਟੇਕੋ, ਨਾ ਭਰਮੋ। ਭਾਈ ਭਗੀਰਥ ਆਇਆ, ਭਾਈ ਭਗੀਰਥ ਦੇ ਸੰਗ ਨਾਲ ਭਾਈ ਮਨਸੁਖ ਆਇਆ। ਭਾਈ ਮਨਸੁਖ ਇੱਕ ਦਿਨ ਬੇਨਤੀ ਕਰਦਾ, ਪਾਤਸ਼ਾਹ ਮੈਂ ਆ ਵਪਾਰੀ, ਮੈਨੂੰ ਇੱਧਰ ਉੱਧਰ ਜਾਣਾ ਪੈਂਦਾ, ਮੇਰੇ ਤੇ ਕਿਰਪਾ ਕਰੋ, ਮੈਨੂੰ ਤੁਹਾਡੇ ਦਰਸ਼ਨ ਹੁੰਦੇ ਰਹਿਣ। ਗੁਰੂ ਪਾਤਸ਼ਾਹ ਕਹਿੰਦੇ ਇਹ ਤਾਂ ਨਹੀਂ ਹੋ ਸਕਦਾ। ਕਹਿੰਦੇ ਕਿਉਂ ਜੀ? ਕਹਿੰਦੇ ਮੇਰੀ ਦੇਹ ਹੈ, ਦੇਹ ਇੱਕ ਜਗ੍ਹਾ ਰਹੇਗੀ, ਦੂਜੀ ਜਗ੍ਹਾ ਤਾਂ ਜਾ ਨਹੀਂ ਸਕਦੀ। ਦੇਹ ਮੇਰੀ ਇੱਕ ਜਗ੍ਹਾ ਰਹਿ ਸਕਦੀ ਹੈ, ਜੋ ਸੁਲਤਾਨਪੁਰ ਹੈ ਸੁਲਤਾਨਪੁਰ ਹੈ, ਜੇ ਤਲਵੰਡੀ ਹੈ ਤਾਂ ਤਲਵੰਡੀ ਹੈ। ਭਾਵੇਂ ਸਤਿਗੁਰੂ ਦੀ ਦੇਹ ਜਿਹੜੀ ਹੈ ਉਹ ਸਾਡੇ ਵਰਗੀ ਦੇਹ ਨਹੀਂ ਹੈ।
ਅਸੀਂ ਤਾਂ ਹੱਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ, ਪਰ ਗੁਰੂ Sahib ਤਾਂ ਕੁਸੰਗਾਬਾਦ ਦੀ ਧਰਤੀ ਤੇ ਰਾਜਾ ਲక్ష్ਮੀ ਰਾਓ ਨੇ ਬੇਨਤੀ ਕੀਤੀ, ਪਾਤਸ਼ਾਹ ਕਾਰਕ ਪੁਰਸ਼ਾਂ ਦੀ ਦੇਹ ਕੈਸੀ? ਮਹਾਰਾਜ ਕਹਿੰਦੇ ਜੈਸੇ ਧੁੱਪ ਹੈ, ਧੁੱਪ ਦਿਖਣ ਵਿੱਚ ਹੈ ਪਰ ਪਕੜ ਵਿੱਚ ਨਹੀਂ ਹੈ, ਧੁੱਪ ਹੈ ਪਰ ਪਕੜ ਵਿੱਚ ਨਹੀਂ ਹੈ। ਸਤਿਗੁਰੂ ਜੀ ਅੱਗੇ ਤੁਰੇ, ਰਾਜਨ ਮੈਂ ਕਮਰ ਕਸਾ ਭੁੱਲਿਆ ਆ, ਪਾਤਸ਼ਾਹ ਮੰਗਵਾ ਦਿੰਦੇ ਆ, ਮੰਗਵਾਇਆ ਗਿਆ। ਮਹਾਰਾਜ ਕਹਿੰਦੇ ਬੰਨ ਦਿਓ। ਜਦੋਂ ਰਾਜਾ ਬੰਨਣ ਲੱਗਿਆ ਸਰੀਰ ਹੈ ਹੀ ਨਹੀਂ ਹੈ, ਆਕਾਰ ਦਿਸ ਰਿਹਾ ਹੈ, ਪਕੜ ਵਿੱਚ ਆ ਨਹੀਂ ਰਿਹਾ। ਸਤਿਗੁਰੂ ਜੀ ਹੱਸ ਪਏ, ਰਾਜਨ ਤੇਰੇ ਸਵਾਲ ਦਾ ਜਵਾਬ ਆਇਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇਰੇ ਸਵਾਲ ਦਾ ਜਵਾਬ ਹੈ, ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰ ਕੇ ਰਾਮ ਰਾਜੇ। ਸਤਿਗੁਰੂ ਦੀ ਦੇਹ ਸਾਡੇ ਵਰਗੀ ਨਹੀਂ ਹੈ। ਮਤਾ ਭੁਲੇਖਾ ਕਰ, ਕਰਨਾ ਭਾਈ, ਕਿਉਂਕਿ ਅਸੀਂ ਸ਼ਬਦ ਦੇ ਨਾਲ ਨਾਲ ਦੇਹ ਦੀ ਪੂਜਾ ਦੇ ਸੰਬੰਧ ਵਿੱਚ ਵੀ ਗੱਲਾਂ ਕਰਦੇ ਹਾਂ। ਸਤਿਗੁਰੂ ਗੁਰੂ ਨਾਨਕ ਮਹਾਰਾਜ Sahib ਜੀ ਮਨਸੁਖ ਨੂੰ ਕਹਿ ਰਹੇ ਨੇ, ਮਨਸੁਖ ਭਾਈ ਭਗੀਰਥ, ਮੇਰੀ ਦੇਹ ਤਾਂ ਇੱਕ ਜਗ੍ਹਾ ਰਹਿ ਸਕਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਕਿਹਾ, ਸੀਖ ਲਗੇ ਸਭ ਕੋ ਤਬ ਦੇਵਨ, ਸ਼੍ਰੇਹ ਭਰੇ ਬਚ ਜਾਓ ਫਰਮਾਇਓ, ਗ੍ਰੰਥ ਜਹਾਜ ਸੋ ਭੌਜਲ ਕੋ, ਤਰ ਜਾਤ ਸੁਖੈਨ ਜਿਨੀ ਚਿਤ ਲਾਇਓ। ਸ਼੍ਰੀ ਗੁਰ ਕੇਰ ਸਰੀਰ ਜੋ ਸਭ ਥਾਨ, ਸਮੈ ਸਭ ਨਹਿ ਦਰਸੈ ਹੈ, ਗ੍ਰੰਥ ਰਿਦਾ ਗੁਰ ਕਾ ਇਹੋ ਜਾਨੋ, ਉੱਤਮ ਹੈ ਸਭ ਕਾਲ ਰਹੈ। ਮੇਰੋ ਸਰੂਪ ਤੇ ਜਾਤੇ ਹੈ ਦੀਰਘ, Sahib ਜਾਨ ਅਦਾਇਬ ਕਹੈ, ਪੂਜੋ ਕੇਸਰ ਚੰਦਨ ਕੋ ਕਸ ਧੂਪ ਤੁਖਾਏ ਫੂਲ ਚੜਾਏ ਹੈ। ਮੇਰੇ ਸਰੀਰ ਤੋਂ ਦੀਰਘ ਹੈ, ਵਿਸ਼ਾਲ ਹੈ, ਵੱਡੀ ਹੈ ਪਾਵਨ ਪਵਿੱਤਰ Gurbani. ਗੁਰੂ ਨਾਨਕ ਪਾਤਸ਼ਾਹ Sahib ਜੀ ਕਹਿੰਦੇ, ਭਾਈ ਮਨਸੁਖ, ਅਗਰ ਤੂੰ ਸਾਡੇ ਸਦੀਵ ਦਰਸ਼ਨ ਚਾਹੁੰਦਾ ਹੈ ਤਾਂ ਕਾਗਜ਼ ਲੈ, ਕਲਮ ਲੈ, ਸ਼ਬਦ ਲਿਖ। ਸ਼ਬਦ ਲਿਖ। ਇੱਥੇ ਕੀ ਸ਼ਬਦ ਹੈ? ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾ ਨਹੀਂ। ਪੂਰਾ ਬੈਰਾਗੀ ਸਹਿਜ ਸੁਭਾਗੀ ਸਚ ਨਾਨਕ ਮਨ ਮਾਨੰ। ਮਹਾਰਾਜ ਕਹਿੰਦੇ, ਸਤਿਗੁਰੂ ਜੀ ਇਸ ਤੋਂ ਤੁਹਾਡੇ ਸਰੀਰ ਨਾਲ ਜੁੜੇ ਆ। ਪਾਤਸ਼ਾਹ ਕਹਿੰਦੇ ਇਹੀ ਤਾਂ ਵੱਡਾ ਭੁਲੇਖਾ ਹੈ, ਇਹ ਸਰੀਰ ਨਾਲ ਜੁੜਨ ਦੀ ਗੱਲ ਨਹੀਂ। ਕਹਿੰਦੇ ਤੁਸੀਂ ਕਾਲੀ ਦੇਵੀ ਦੇ ਉਪਾਸ਼ਕ ਸੀ, ਜਦੋਂ ਉਹਦੇ ਕੋਲੋਂ ਵਸਤੂ ਨਹੀਂ ਮਿਲੀ ਉਹ ਦਰਵਾਜ਼ਾ ਛੱਡ ਕੇ ਸਾਡੇ ਕੋਲ ਆ ਗਏ ਹੋ। ਜੇ ਇਹ ਵਸਤੂ ਸਾਡੇ ਕੋਲੋਂ ਵੀ ਨਾ ਮਿਲਦੀ ਤੁਸੀਂ ਅਗਲੇ ਦਰਵਾਜ਼ੇ ਹੋ ਜਾਣਾ ਸੀ, ਅਗਲਾ ਦਰਵਾਜ਼ਾ ਪਕੜ ਲੈਣਾ ਸੀ ਤੁਸੀਂ। ਇੱਥੇ ਵਸਤੂ ਦੀ ਗੱਲ ਹੈ। ਜਿਹੜੀ ਦੁਕਾਨ ਤੇ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਸਮਾਨ ਚਾਹੀਦਾ, ਦੁਕਾਨਦਾਰ ਜਵਾਬ ਦੇ ਦੇਵੇ। ਆਪਾਂ ਕਹਿੰਦੇ ਹਾਂ ਕਈ ਵਾਰ ਐਸੇ ਤੱਤੇ ਬੰਦੇ ਵੀ ਹੁੰਦੇ ਨੇ, ਉਹ ਕਹਿੰਦੇ ਫਿਰ ਦੁਕਾਨ ਕਾਹਤੇ ਖੋਲੀ ਏਦਾਂ, ਜੇ ਤੇਰੇ ਕੋਲ ਆਹ ਸਮਾਨ, ਇੱਕ ਸਮਾਨ ਪਿੱਛੇ ਲੜ ਪੈਂਦੇ ਆ। ਪਾਤਸ਼ਾਹ ਕਹਿੰਦੇ ਦੁਕਾਨਦਾਰ, ਉਹ ਦੁਕਾਨ ਚੰਗੀ ਤਾਂ ਲੱਗਦੀ ਹੈ, ਸੋਹਣੀ ਤਾਂ ਲੱਗਦੀ ਹੈ ਜੇ ਉਸ ਦੁਕਾਨ ਤੋਂ ਸਾਡਾ ਸੌਦਾ ਮਿਲ ਜਾਵੇ। ਭਾਈ ਮਨਸੁਖ, ਤੁਹਾਨੂੰ ਮਨ ਦਾ ਸਕੂਨ ਚਾਹੀਦਾ ਸੀ, ਸ਼ਾਂਤੀ ਚਾਹੀਦੀ ਸੀ, ਜਿਸ ਨੂੰ ਲੱਭਣ ਵਾਸਤੇ ਦੁਨੀਆ ਫਿਰਦੀ ਹੈ, ਉਹ ਸ਼ਾਂਤੀ ਤੁਹਾਨੂੰ ਅਸੀਂ ਨਹੀਂ ਦਿੱਤੀ, ਉਹ ਸ਼ਾਂਤੀ ਤੁਹਾਨੂੰ ਸ਼ਬਦ ਨੇ ਦਿੱਤੀ ਹੈ।
ਤੁਸੀਂ ਸ਼ਬਦ ਦੇ ਪੁਜਾਰੀ ਬਣੋ। ਤੁਸੀਂ ਜਿੱਥੇ ਵੀ ਸਾਨੂੰ ਅਰਾਧੋਗੇ, ਸ਼ਬਦ ਪੜੋਗੇ, ਉੱਥੇ ਸਾਡੇ ਦਰਸ਼ਨ ਹੋਣਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੋ ਸੰਗਤ ਜੀ, ਮੈਂ ਬੇਨਤੀ ਇਹ ਕਰ ਰਿਹਾ ਸੀ ਕਿ ਤੈਸੇ ਗੁਰਸਿੱਖ ਆਨ ਦੇਵ ਕੀ ਸ਼ਰਨ ਜਾਤ, ਹੋਰ ਦੇਵੀ ਦੇਵਤਿਆਂ ਦੀ ਸ਼ਰਨ ਦੇ ਵਿੱਚ ਸਿੱਖ ਜਾਂਦਾ ਚੰਗਾ ਨਹੀਂ ਲੱਗਦਾ। ਦੁਨੀਆ ਜਾਵੇ ਭਾਈ, ਉਹਨਾਂ ਨੂੰ ਮੁਬਾਰਕ ਹੈ ਉਹਨਾਂ ਦੇ ਅਸਥਾਨ, ਪਰ ਸਿੱਖ ਜਿਹੜਾ ਹੈ ਉਹਦੀ ਟੇਕ ਜਿਹੜੀ ਹੈ ਮੋਕੋ ਤੋ ਭਰੋਸੋ ਸ੍ਰੀ ਗ੍ਰੰਥ Sahib. ਉਹਨੂੰ ਤਾਂ ਸ੍ਰੀ ਗੁਰੂ ਗ੍ਰੰਥ Sahib ਜੀ ਤੇ ਭਰੋਸਾ ਚਾਹੀਦਾ ਹੈ ਭਾਈ। ਤੇ ਅੱਜ ਅਸੀਂ ਮਟੀਆਂ ਤੇ ਵੀ ਮੱਥੇ ਟੇਕਦੇ ਹਾਂ, ਅਸੀਂ ਗੁੱਗੇ ਵੀ ਪੂਜਦੇ ਹਾਂ ਭਾਈ, ਅਸੀਂ ਨਿਗਾਹੇ ਵੀ ਜਾਂਦੇ। ਕਿਹੜੀ ਜਗ੍ਹਾ ਹੈ ਜਿਹੜੀ ਅਸੀਂ ਛੱਡੀ ਹੋਵੇ? ਹਰ ਇੱਕ ਜਗ੍ਹਾ ਤੇ ਅਸੀਂ ਭੱਜੇ ਫਿਰਦੇ ਹਾਂ। ਪਰ ਗੁਰਮੁਖ ਪਿਆਰਿਓ, ਜਿਸ ਸ਼ਬਦ ਨੇ ਸੰਸਾਰ ਦੀ ਆਰੰਭਤਾ ਕੀਤੀ, ਜਿਹੜਾ ਸ਼ਬਦ ਅੱਜ ਸੰਸਾਰ ਦੀ ਬਾਂਗਡੋਰ ਸਾਂਭ ਰਿਹਾ ਹੈ, ਇਸੇ ਸ਼ਬਦ ਨੇ ਪਾਰ ਉਤਾਰਾ ਕਰਨਾ ਹੈ। ਗੁਰੂ ਤੇਗ ਬਹਾਦਰ Sahib ਜੀ ਦੇ ਬਚਨ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਆ ਧਾਰਨਾ ਪੜੀਏ। ਉਹ ਜਨਮ ਮਰਨ ਕੀ ਟੇਕ ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ ਸਿੱਖੋ ਸ਼ਬਦ ਪਿਆਰਿਓ। ਜਨਮ ਮਰਨ ਕੀ ਟੇਕ ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ ਸਿੱਖੋ ਸ਼ਬਦ ਪਿਆਰਿਓ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ। ਇੱਕ ਮੇਰਾ ਬਚਨ ਵਿੱਚ ਰਹਿ ਗਿਆ, ਖੇਮ ਸਾਂਤ ਰਿੱਧ ਨਭ ਨਿਧ, ਬੁੱਧ ਗਿਆਨ ਸਰਬ ਤੈ ਸਿੱਧ, ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮੱਧ ਸਗਲ ਤੇ ਉਦਾਸ, ਸੁੰਦਰ ਚਤਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟੇਤਾ, ਇਹ ਫਲ ਤਿਸ ਜਨ ਕੈ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਸੰਗਤ ਜੀ, ਇਹ ਇੱਕੀ ਫਲ ਦੱਸੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਕਹਿੰਦੇ ਬਾਣੀ ਨੂੰ ਪੜ੍ਹ ਕੇ ਦੇਖ, ਵਿਚਾਰ ਕੇ ਦੇਖ ਸਿੱਖਾ, ਤੈਨੂੰ ਇਹ ਸਾਰੇ ਫਲਾਂ ਦੀ ਪ੍ਰਾਪਤੀ ਹੋ ਜਾਵੇਗੀ। ਇਹਦੇ ਵਿੱਚ ਕੋਈ ਐਸੀ ਵਸਤੂ ਨਹੀਂ ਛੱਡੀ ਪਾਤਸ਼ਾਹ ਨੇ, ਸੰਸਾਰੀ ਵੀ ਪਰਮਾਰਥ ਵੀ, ਦੋਨੋਂ ਵਸਤੂਆਂ ਲਪਾ ਲਪ ਭਰ ਦਿੱਤੀਆਂ ਨੇ। ਕਿਉਂਕਿ ਸੁਧਾ ਕੀ ਤਰੰਗਨੀ ਸੀ ਰੋਗ ਭ੍ਰਮ ਭੰਗਨੀ ਹੈ, ਮਹਾਨ ਸਵੇਤ ਰੰਗਨੀ ਮਹਾਨ ਮਨ ਮਾਨੀ ਹੈ। ਕਿਦੋ ਜਹ ਹੰਸਨੀ ਸੀ ਮਾਨਸ ਬਿਤੰਸਨੀ ਹੈ, ਗੁਨੀਨ ਪ੍ਰਸੰਸਨੀ ਸਰਬ ਜਗ ਜਾਨੀ ਹੈ। ਕਿਦੋ ਚਾਂਦ ਚਾਂਦਨੀ ਸੀ ਮੋਹ ਘਾਮ ਮੰਦਨੀ ਹੈ, ਹਿਰਦੇ ਕੀ ਆਨੰਦਨੀ ਸਦੀਵ ਸੁਖ ਦਾਨੀ ਹੈ। ਪ੍ਰੇਮ ਪਟਰਾਨੀ ਸਿਆਨੀ ਗਿਆਨ ਕੀ ਜਨਨ ਜਾਨੀ, ਗੁਨੀ ਭਨੀ ਬਾਨੀ ਤਾਂ ਕੀ ਗੁਰੂ Gurbani ਹੈ। वेद से विचारे साथ अंगनो पंगना के, शास्त्र और पुराण की बार बार बात आती है। कायब कोश धर्मनीत शास्त्रन की कौन Katha, बाइबल तुरेत और कुरान भी सुहाती है। बिना देखे दूर कैसे ढोर से सुहावे सबे, पढ़े सुने स्वांत बीत शांति ना आती है। हतेक शास्त्र गुरु नानक की गिरा अगे, और सब बाणी बाल लीला सी सुहाती है। तो ਸਿੱਖੋ, ਗੁਰੂ ਗੋਬਿੰਦ Singh ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਦ੍ਰਿੜ ਕਰੋ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹ। ਪਰਮਾਤਮਾ ਨੂੰ ਮਿਲਣਾ ਹੈ, ਸ਼ਬਦ ਦੀ ਖੋਜ ਕਰੋ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਸੰਗਤ ਜੀਓ, ਪੂਜਾ ਅਕਾਲ ਕੀ। ਸੋ ਇਸ ਤਰ੍ਹਾਂ ਆਓ ਰਲ ਮਿਲ ਕਰਕੇ ਹਾਜ਼ਰੀਆਂ ਭਰੀਆਂ ਨੇ। ਸ੍ਰੀ ਗੁਰੂ ਗ੍ਰੰਥ Sahib ਸੱਚੇ ਪਾਤਸ਼ਾਹ ਮਹਾਰਾਜ Sahib ਜੀ ਦਾ ਰੋਮ ਰੋਮ ਕਰਕੇ ਰਿਣੀ ਆਂ, ਜਿਨ੍ਹਾਂ ਨੇ ਆਪਣੇ ਕਰਮ ਕਰਦਿਆਂ ਹੋਇਆਂ, ਮਿਹਰ ਕਰਦਿਆਂ ਹੋਇਆਂ, ਪ੍ਰਸਾਦ ਕਰਦਿਆਂ ਹੋਇਆਂ ਆਪਣੀ ਗੋਦ ਵਿੱਚ ਬਿਠਾ ਕੇ ਆਪਣਾ ਜਸ ਕਰਵਾਉਣਾ ਕੀਤਾ। ਸ਼੍ਰੀਮਾਨ ਬਾਬਾ Ranjit Singh ਜੀ, ਸ਼੍ਰੀਮਾਨ ਬਾਬਾ Bharpoor Singh ਜੀ, ਸਮੁੱਚੀ ਜਥੇਬੰਦੀ ਦਾ ਧੰਨਵਾਦ ਕਰਦਾ। ਮੇਰੇ ਵੱਡੇ ਭਰਾਤਾ ਸ਼੍ਰੀਮਾਨ ਬਾਬਾ ਹਰਨੇਕ Singh ਜੀ, ਸ਼੍ਰੀਮਾਨ ਬਾਬਾ ਗੁਰਮੀਤ Singh ਜੀ, Gurudwara Tibbi ਸਰ Sahib ਨਗਰ ਕੱਟੂ ਤੋਂ। ਸੰਗਤ ਜੀ, ਸਾਰਾ ਪਰਿਵਾਰ ਬੈਠਾ ਹੈ। ਇਹਨਾਂ ਵਿਦਵਾਨਾਂ ਦੇ ਵਿੱਚ ਮੇਰੇ ਵਰਗੇ ਅਣਜਾਣ ਦਾ ਬੋਲਣਾ ਕੋਈ ਬੋਲਣਾ ਨਹੀਂ ਕਹਾਉਂਦਾ ਭਾਈ। ਜਿਹੋ ਜਿਹੇ ਸ਼ਬਦ ਸਨ ਆਪ ਜੀ ਨੇ ਪ੍ਰਵਾਨ ਕਰ ਲੈਣੇ। ਭੁੱਲਾਂ ਚੁੱਕਾਂ ਦੀ ਖਿਮਾ। ਜਥੇਦਾਰ ਜੀ, ਮੈਂ ਸਮਾਂ ਤੁਹਾਡਾ ਧੱਕੇ ਨਾਲ ਹੀ ਜ਼ਿਆਦਾ ਲੈ ਗਿਆ, ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।